ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਭਲੂਰ ਤੋਂ ਚਿੱਟੀ ਪੱਟੀ ਵਾਲੀ ਸੜਕ 7 ਕਿਲੋਮੀਟਰ ਦੀ ਦੂਰੀ ਭਲੂਰ ਤੋਂ ਪਿੰਡ ਪੈਂਦਾ ਵਾ ਲੰਡੇ, ਤੇ ਲੰਡਿਆਂ ਤੋਂ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸਮਾਲਸਰ, ਤੇ ਸਮਾਲਸਰ ਪਿੰਡ ਆ ਲੰਡਿਆਂ ਤੋਂ 4 ਕਿਲੋਮੀਟਰ ਦੀ ਦੂਰੀ ਤੇ ਆ ਰੋਡੇ ਪਿੰਡ। ਮਿੱਤਰੋ, ਇਹਨਾਂ ਪਿੰਡਾਂ ਦਾ ਇਹ ਗਵਾਂਢੀ ਪਿੰਡ ਆ, ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਸਰਦਾਰ ਸ਼ਿੰਗਾਰਾ ਸਿੰਘ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਮਿੱਤਰੋ, ਰੋਡਿਆਂ ਵਾਲਾ ਮੋੜ ਆ ਜਿਹੜਾ ਲੰਡੇ ਪਿੰਡ ਤੋਂ ਰੋਡਿਆਂ ਨੂੰ ਮੁੜਦੇ, ਉਹ ਮੋੜ ਦੇ ਉੱਤੇ ਬਸ ਥੋੜਾ ਜਿਹਾ ਅੱਗੇ ਆ ਕੇ ਬਾਈ ਦਾ ਰਹਿਣ ਵਸੇਰਾ ਵਾ। ਇੱਕ ਤੁਹਾਡੀ ਡਿਮਾਂਡ ਜ਼ਬਰਦਸਤ ਪੂਰੀ ਕਰਨ ਲੱਗਾ ਵਾਂ, ਗਰਲੈਂਡੋ ਨਸਲ ਦੀ ਵਹਿੜ ਤੁਹਾਨੂੰ ਦਿਖਾਉਣ ਲੱਗਾ ਵਾਂ ਮਿੱਤਰੋ। ਬਹੁਤ ਚੰਗੀ ਪਿਓਰਟੀ ਦੇ ਵਿੱਚ, ਕੁਆਲਿਟੀ ਦੇ ਵਿੱਚ 90% ਕਰਮਾਂ ਵਾਲੀ, ਡਿਜ਼ਾਈਨ ਗਾਂ ਦਾ ਬਹੁਤ ਚੰਗਾ, ਥਣ ਲੇਵੇ ਵਾਲੀ, ਚੰਗੇ ਦੁੱਧ ਦੀ ਮਾਲਕਣ ਆ ਇਹ, ਸੀਲ ਠੰਡੀ ਆ, ਘਰੇਲੂ ਪਰਿਵਾਰ ਦੇ ਕੋਲੇ ਆ। ਮੈਂ ਪਹਿਲਾਂ ਇਹਦੀ ਡਿਟੇਲ ਲੈ ਕੇ ਦਿੰਦਾ, ਫਿਰ ਕਰਾਂਗੇ ਆਪਾਂ ਅਗਲੀ ਕਾਰਵਾਈ। ਸਾਰੀ ਗੱਲਬਾਤ ਬਾਈ ਦੇ ਨਾਲ ਕਰਾ ਕੇ ਜਾਊਂਗਾ ਤੁਹਾਡੀ। ਮਿੱਤਰੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਪੂ?
ਹਾਂ, ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਪਹਿਲਾਂ।
ਸਾਰੇ ਸਿਹਤਾਂ ਪਰਿਵਾਰ ਠੀਕ ਹੈ ਜੀ।
ਚੜ੍ਹਦੀ ਕਲਾ ਚ ਆ?
ਚੜ੍ਹਦੀ ਕਲਾ ਚ।
ਨਾਮ ਬਾਪੂ ਆਪਣਾ? ਸ਼ਿੰਗਾਰਾ।
ਸ਼ਿੰਗਾਰਾ ਸਿੰਘ।
ਹਾਂ ਬਾਪੂ, ਘਰ ਕਿੱਥੇ ਆ ਗਿਆ ਆਪਣਾ?
ਘਰ ਆਪਣਾ ਰੋਡਿਆਂ ਦੇ ਕੱਚੇ ਰਾਹ ਕੋਲੇ ਤੇ ਬਾਬੇ ਦਾ ਮਠ।
ਰੋਡੇ ਵਾਲੇ ਕੱਚੇ ਰਾਹ ਦੇ ਕੋਲੇ, ਬਾਬੇ ਦੇ ਮਠ ਦੇ ਕੋਲੇ।
ਹਾਂਜੀ।
ਅੱਛਾ ਬਾਪੂ, ਗੱਲ ਇਹ, ਪਹਿਲਾਂ ਆਪਾਂ ਇੱਕ ਝੋਟੀ ਦੀ ਵੀਡੀਓ ਪਾਈ ਸੀ ਹਨਾ?
ਹਾਂਜੀ।
ਵੇਖੀ ਸੀ ਫਿਰ ਉਹ?
ਉਹ ਵੇਗੀ।
ਠੀਕ ਆ। ਅੱਜ ਫਿਰ ਆਪਾਂ ਗਾਂ ਵਿਖਾਉਣੀ ਇੱਕ।
ਹਾਂਜੀ।
ਇਹ ਕਿੰਨਾ ਦੁੱਧ ਦੇਗੀ ਸੀ ਪਹਿਲੇ ਸੂਏ ਤੇ ਦੂਜੇ ਸੂਏ ਕਿੰਨਾ ਦੇਗੀ?
ਪਹਿਲੇ ਸੂਏ 9 ਕਿਲੋ ਡੰਗ ਦਾ, ਦੂਜੇ ਸੂਏ 10 ਕਿਲੋ ਡੰਗ ਦਾ।
ਡੰਗ ਦਾ। ਦੂਜੇ ਸੂਏ 10 ਕਿਲੋ ਡੰਗ ਦਾ ਪਲੱਸ ਵੀ 20 ਕਿਲੋ ਦੁੱਧ ਤੇਰੇ ਕੋਲੇ ਇਹ ਕਰਮਾਂ ਵਾਲੀ ਦੇਗੀ।
ਪਲੱਸ ਪਲੱਸ। ਹਾਂ ਹਾਂ, ਦੇਗੀ। ਹਾਂ,
ਕੀ ਬਾਤ ਆ। ਇਹ ਚੋਣ ਚਾਣ ਨੂੰ ਠੰਡੀ ਸੀਲ ਸੀ?
ਪੂਰੀ ਠੰਡੀ ਸੀ, ਕੋਈ ਨਿਆਣਾ ਨਹੀਂ ਪਾਇਆ, ਕੁਛ ਜੋ ਮਰਜ਼ੀ।
ਠੀਕ ਹੈ, ਜਿਹੜਾ ਮਰਜ਼ੀ ਚੋਈ। ਨਸਲ ਹੀ ਬਹੁਤ ਚੰਗੀ ਆ ਬਾਪੂ ਇਹ।
ਹਾਂਜੀ।
ਅੱਛਾ ਇੱਕ ਗੱਲ, ਹੁਣ ਜੇ ਕਿਸੇ ਨੂੰ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਲਾਂਭਾ ਕਰ ਆਊ।
ਓਕੇ, ਯਾਦ ਕਰੂਗਾ।
ਹਾਂਜੀ।
ਠੀਕ ਹੈ। ਕੀ ਰੇਟ ਰੱਖਾਂਗੇ ਬਾਪੂ ਆਪਾਂ ਇਹਦਾ?
65,000।
65,000, ਲਾਡ ਪਿਆਰ ਥੋੜਾ ਬਹੁਤਾ।
ਹਾਂ, ਮਿੱਠਾ ਮੂੰਹ ਕਰਾ ਲਿਆ।
ਠੀਕ ਹੈ। ਕਿ ਤੋਰ ਦਈਏ ਬਾਪੂ ਮਾੜਾ ਜਿਹਾ?
ਹਾਂ, ਤੋਰ।
ਖੋਲ ਦੇ ਬਾਈ। ਲੈ ਵੀ ਮਾਤਾ ਖੋਲ ਲੈ ਵੀ ਮਿੱਤਰੋ, ਕਰਮ ਵਾਲੀ ਨੇ ਤੀਜਾ ਸੂਆ ਸੂਣਾ ਵਾ। ਲੇਵੇ ਭਾਂਡਾ ਵੇਖੋ ਤੁਸੀਂ ਕਿੰਨਾ ਚੰਗਾ, ਤਿਆਰੀ ਦੇ ਵਿੱਚ ਆ, ਹਜੇ ਤਾਂ ਕੱਚੀ ਕੱਚੀ ਆ ਗਾਂ। ਕੁਝ ਨਾ ਕੁਝ ਬਣ ਕੇ, ਕੁਝ ਨਾ ਕੁਝ ਕਹਿ ਕੇ, ਕੁਝ ਨਾ ਕੁਝ ਤਿਆਰੀ ਕਰਕੇ ਆਖੂਗੀ ਵੀ ਵਾਕਈ ਮੈਂ ਮਿੱਤਰੋ ਸੂਣ ਵਾਲੀ ਤਿਆਰ ਹੋਈ ਆ, ਕਰਮ ਵਾਲੀ ਕਹੂਗੀ। ਡਿਜ਼ਾਈਨ ਵੇਖੋ ਤੁਸੀਂ ਗਾਂ ਦਾ ਮਿੱਤਰੋ, ਲੇਵਾ ਭਾਂਡਾ, ਖਰੀ ਖੋਟੀ ਗਾਂ ਜਿੰਨੀ ਹੈਗੀ ਹੈ ਨਾ ਵੀ ਬ੍ਰਾਂਡ ਆ। ਨਵੇਂ ਫਾਰਮ ਦੇ ਲਈ ਸੁਨਹਿਰੀ ਮੌਕਾ। ਲਿਓ ਮਾਰੀ ਮੋੜ ਦਿਓ। ਜਿਹੜੇ ਭਰਾ ਨੇ ਨਵਾਂ ਫਾਰਮ ਤਿਆਰ ਕੀਤਾ ਵਾ ਵੀਰੇ, ਆਹ ਅੰਗ ਅਪਣਾ ਲਓ, ਆਹ ਜਿਹੜੇ ਰੰਗ ਨੂੰ ਅਪਣਾ ਲਓ, ਯਾਦ ਕਰੋਗੇ ਤੁਸੀਂ ਮਿੱਤਰੋ, ਕਿਉਂਕਿ ਬਈ ਚੀਜ਼ ਬਹੁਤ ਚੰਗੀ ਹੈ ਕਰਮਾਂ ਵਾਲੀ, ਬਰੀਕੀ ਬਹੁਤ ਚੰਗੀ ਆ, ਹਰ ਇੱਕ ਡਿਜ਼ਾਈਨ ਆ ਜਿਹੜਾ ਗਾਂ ਦੇ ਵਿੱਚ ਟੌਪ ਕਲਾਸ ਆ। ਬੰਨ ਦਿਓ ਮਾਰੀ। ਥਣ ਲੇਵੇ ਦਾ ਬਹੁਤ ਚੰਗੀ ਆ ਬਾਈ, ਬਾਡੀ ਬਣਤਰ ਦੀ, ਅੰਗਾਂ ਦੀ, ਆਰਾਂ ਦੀ ਗਾਂ ਬੜੀ ਕਮਾਲ ਆ। ਵੇਖੋ ਮਾਤਾ, ਹੱਥ ਉੱਥ ਮਾਰ ਦੇ ਮਾੜਾ ਜਿਹਾ।
ਆਹ ਵੇਖੋ ਬਾਈ, ਐ ਸੀਲ ਠੰਡੀ, ਥਣ ਥਣ ਫੜ ਦੇ ਮਾੜਾ।
ਥਣਾਂ ਨੂੰ ਲਾ ਦੇ ਥਣਾਂ ਨੂੰ।
ਹਾਂ, ਥਣਾਂ ਨੂੰ ਹੱਥ ਲਾ ਦੇ ਮੁੰਡਾ। ਆਹ ਵੇਖੋ ਵੀਰੇ, ਠੀਕ ਆ ਬਾਈ, ਜਿਹੜਾ ਮਰਜ਼ੀ ਹੱਥ ਹੁੱਥ ਲਾਈ ਜਾਏ, ਕੋਈ ਨਿੰਦ ਵਿਚਾਰ ਨਹੀਂ ਕਰਮ ਵਾਲੀ ਨੂੰ। ਬਾਹਲੀ ਸੀਲ ਗਾਂ ਯਾਰ। 65,000 ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਗਾਂ ਤੁਹਾਡੇ ਪਸੰਦ ਆਊਗੀ। ਬਾਪੂ ਨੰਬਰ ਕਿੰਨਾ ਆ ਗਿਆ ਆਪਣਾ?
9592 00 3982।
ਜੀ। 00 3982। ਇੱਕ ਵਾਰੀ ਹੋਰ ਬੋਲ ਦਈਏ।
9592 00 3982।
ਜੀ। ਹਾਂਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕੈ ਮਿੱਤਰੋ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਤੁਹਾਡੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਜੇ ਗਾਂ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਰਹੋ।